ਦੋਸਤੋ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਖੜ੍ਹਾ ਹੈ ਤਪਾ ਤਾਜੋ ਰੋਡ ਤੇ। ਇਹ ਮੇਰੇ ਪਿੱਛੇ ਹੈ ਜੋ ਇਹ ਤਪਾ ਸ਼ਹਿਰ ਤੋਂ ਰੋਡ ਆਉਂਦੀ ਹੈ। ਇੱਧਰਲੇ ਪਾਸੇ ਪੱਖੋ ਨੂੰ ਚਲੀ ਗਈ, ਮੇਨ ਰੋਡ ਮਾਨਸਾ ਆਜੂ। ਆ ਮੇਰੇ ਪਿੱਛੇ ਤੁਸੀਂ ਜੋ ਬੋਰਡ ਦੇਖ ਰਹੇ ਹੋ, ਇਹ ਬੋਰਡ ਹੈ ਗੁਰਦੁਆਰਾ ਬਾਬਾ ਨਾਨੂਆਣਾ ਸਾਹਿਬ, ਜਿਸ ਦੀ ਗੁਰੂ ਘਰ ਨੂੰ ਸਥਾਨ ਇੱਧਰਲੇ ਪਾਸੇ ਜਾਂਦਾ ਹੈ। ਤੁਹਾਨੂੰ ਅਸੀਂ ਉੱਥੇ ਜਾ ਕੇ ਇਤਿਹਾਸਕ ਸਥਾਨ ਦਾ ਸਾਰਾ ਵਿਊ ਦਿਖਾਵਾਂਗੇ, ਗੱਲ ਵੀ ਕਰਵਾਵਾਂਗੇ, ਦਰਬਾਰ ਸਾਹਿਬ ਦੇ ਵੀ ਦਰਸ਼ਨ ਕਰਵਾਵਾਂਗੇ। ਆਓ ਚੱਲਦੇ ਆ ਗੁਰਦੁਆਰਾ ਬਾਬਾ ਨਾਨੂਆਣਾ ਤਾਜੋਕੇ। ਸਭ ਤੋਂ ਪਹਿਲਾਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਨੂੰ ਦਿਖਾ ਰਿਹਾ ਬਰਨਾਲਾ ਜ਼ਿਲ੍ਹੇ ਦੇ ਪਿੰਡ ਤਾਜੋਕੇ ਵਿਖੇ ਤਾਜੋ ਤੋਂ ਰੂੜੇਕੇ ਤੇ ਸਥਿਤ ਗੁਰਦੁਆਰਾ ਨਾਨੂਆਣਾ ਸਾਹਿਬ, ਜੋ ਕਿ ਬਹੁਤ ਹੀ ਇਤਿਹਾਸਕ ਸਥਾਨ ਹੈ। ਤੁਹਾਡੀ ਅਸੀਂ ਇੱਥੋਂ ਦੇ ਪ੍ਰਬੰਧਕਾਂ ਨਾਲ ਜਾਂ ਪਿੰਡ ਦੇ ਪੁਰਾਣੇ ਬੰਦਿਆਂ ਨਾਲ ਗੱਲ ਵੀ ਕਰਵਾਵਾਂਗੇ। ਇਸ ਸਥਾਨ ਬਾਰੇ ਸਾਰਾ ਕੁਝ ਪੁੱਛਾਂਗੇ ਵੀ ਇਹ ਸਥਾਨ ਕਦੋਂ ਬਣਿਆ, ਕਿਹਨੇ ਕਿਹਨੇ ਇਸ ਸਥਾਨ ਤੇ ਮੁੱਖ ਸੇਵਾਦਾਰ ਵਜੋਂ ਸੇਵਾ ਕੀਤੀ। ਸਭ ਤੋਂ ਪਹਿਲਾਂ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ, ਸ਼੍ਰੀ ਨਿਸ਼ਾਨ ਸਾਹਿਬ ਦੇ ਦਰਸ਼ਨ ਕਰਵਾ ਰਹੇ ਹਾਂ ਤੁਹਾਨੂੰ। ਬਹੁਤ ਹੀ ਮੌਸਮ ਸੁਹਾਵਣਾ ਹੈ, ਮੀਂਹ ਦਾ ਮਾਹੌਲ ਬਣਿਆ ਹੋਇਆ ਹੈ। ਸੰਗਤ ਹਰ ਰੋਜ਼ ਸਵੇਰੇ ਸ਼ਾਮ ਵੱਡੀ ਗਿਣਤੀ ਵਿੱਚ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਅਤੇ ਚੜ੍ਹਦੀ ਕਲਾ ਲਈ ਅਰਦਾਸ ਬੇਨਤੀਆਂ ਕਰਦੇ ਨੇ। ਦਰਬਾਰ ਸਾਹਿਬ ਦੇ ਬਿਲਕੁਲ ਖੱਬੇ ਹੱਥ ਤੁਹਾਨੂੰ ਸਮਾਧ ਦੇ ਦਰਸ਼ਨ ਕਰਵਾ ਰਹੇ ਹਾਂ। ਧੰਨ ਧੰਨ ਬਾਬਾ ਸ਼ਹੀਦ ਦੀਪ ਸਿੰਘ ਜੀ ਦਾ ਸਰੂਪ ਲੱਗਿਆ ਹੋਇਆ ਬਾਹਰ। ਇਹ ਜੋ ਤੁਹਾਨੂੰ ਅਸੀਂ ਸਮਾਧ ਦਿਖਾ ਰਹੇ ਹਾਂ, ਇਹ ਸਭ ਤੋਂ ਪਹਿਲਾਂ ਇਸ ਸਥਾਨ ਤੇ ਧੰਨ ਧੰਨ ਬਾਬਾ ਨਾਨੂਆਣਾ ਜੀ ਦੀ ਸਮਾਧ ਹੈ ਇਹ, ਉਹ ਆਏ ਸੀ। ਉਸ ਤੋਂ ਬਾਅਦ ਬਹੁਤ ਹੀ ਸੇਵਾਦਾਰਾਂ ਨੇ ਇੱਥੇ ਸੇਵਾ ਕੀਤੀ।
ਅੱਜ ਕੱਲ੍ਹ ਇਸ ਸਥਾਨ ਦੇ ਮੁੱਖ ਸੇਵਾਦਾਰ ਬਾਬਾ ਦੀਵਾਨ ਸਿੰਘ ਜੀ ਨੇ। ਉਹਨਾਂ ਤੋਂ ਪਹਿਲਾਂ ਇਸ ਸਥਾਨ ਦੇ ਸੇਵਾਦਾਰ ਸੱਚਖੰਡ ਵਾਸੀ ਸੰਤ ਬਾਬਾ ਮੱਘਰ ਸਿੰਘ ਜੀ, ਇਸ ਸਥਾਨ ਤੇ ਉਹਨਾਂ ਨੇ ਕਾਫੀ ਲੰਬਾ ਸਮਾਂ ਸੇਵਾ ਕੀਤੀ ਹੈ। ਇਹ ਸਮਾਧ ਜੋ ਬਣੀ ਹੋਈ ਹੈ, ਇਹ ਧੰਨ ਧੰਨ ਬਾਬਾ ਨਾਨੂਆਣਾ ਜੀ ਦੀ, ਜਿਨ੍ਹਾਂ ਨੇ ਇੱਥੇ ਬਹੁਤ ਲੰਮਾ ਸਮਾਂ ਸੇਵਾ ਕੀਤੀ। ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਤੁਹਾਨੂੰ ਹੁਣ ਧੰਨ ਧੰਨ ਬਾਬਾ ਗੁਰਦੁਆਰਾ ਨਾਨੂਆਣਾ ਸਾਹਿਬ ਦੇ ਦਰਬਾਰ ਸਾਹਿਬ ਦੇ ਦਰਸ਼ਨ ਕਰਵਾਉਂਦੇ ਹਾਂ। ਅੰਦਰ ਲੈ ਕੇ ਚੱਲਦੇ ਹਾਂ ਤੁਹਾਨੂੰ। ਦਰਬਾਰ ਸਾਹਿਬ ਦੇ ਤੁਹਾਨੂੰ ਦਰਸ਼ਨ ਕਰਵਾ ਰਹੇ ਹਾਂ। ਗੁਰੂ ਮਾਨਿਓ ਗ੍ਰੰਥ, ਸਤਿਨਾਮ ਸ਼੍ਰੀ ਵਾਹਿਗੁਰੂ। ਜਦੋਂ ਇੱਥੇ ਸਮਾਗਮ ਹੁੰਦਾ ਹੈ ਤਾਂ ਹਜ਼ਾਰਾਂ ਦੀ ਗਿਣਤੀ ਵਿੱਚ ਦੂਰ ਦੁਰਾਡੇ ਤੋਂ ਸੰਗਤਾਂ ਵੱਡੀ ਗਿਣਤੀ ਵਿੱਚ ਦਰਬਾਰ ਸਾਹਿਬ ਵਿਖੇ ਨਤਮਸਤਕ ਹੋ ਕੇ ਪਰਿਵਾਰਾਂ ਦੀ ਸੁੱਖ ਸ਼ਾਂਤੀ ਲਈ ਅਰਦਾਸ ਬੇਨਤੀਆਂ ਕਰਦੇ ਨੇ। ਇਸ ਸਥਾਨ ਤੇ 12 ਮਹੀਨੇ 30 ਦਿਨ ਕੰਮ ਚੱਲਦਾ ਰਹਿੰਦਾ ਹੈ, ਤਾਂ ਜੋ ਗੁਰੂ ਘਰ ਦੀ ਦਿੱਖ ਵਿੱਚ ਹੋਰ ਚੌਗੁਣਾ ਵਾਧਾ ਹੋ ਸਕੇ। ਤੁਹਾਡੀ ਅਸੀਂ ਇੱਥੋਂ ਦੇ ਮੁੱਖ ਸੇਵਾਦਾਰ ਬਾਬਾ ਦੀਵਾਨ ਸਿੰਘ ਜੀ ਨਾਲ ਵੀ ਗੱਲ ਕਰਵਾਵਾਂਗੇ। ਉਸ ਤੋਂ ਪਹਿਲਾਂ ਤੁਹਾਡੀ ਗੱਲ ਅਸੀਂ ਇੱਥੋਂ ਦੇ ਪਿੰਡ ਦੇ ਜੰਮਪਲ ਮੁਖਤਿਆਰ ਸਿੰਘ ਜੀ ਨਾਲ ਗੱਲ ਕਰਵਾਉਂਦੇ ਹਾਂ। ਹਾਂਜੀ ਮੁਖਤਿਆਰ ਸਿੰਘ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਹਾਂਜੀ, ਸਾਨੂੰ ਗੁਰਦੁਆਰਾ ਨਾਨੂਆਣਾ ਸਾਹਿਬ ਦੇ ਇਤਿਹਾਸ ਬਾਰੇ ਜਾਣਕਾਰੀ ਦਿਓ।
ਇਹ ਜੀ ਪੁਰਾਤਨ ਜੋ ਲਗਭਗ 1700 ਤੋਂ ਕੁਛ ਉੱਪਰ ਦੀ ਗੱਲ ਦੱਸਦੇ ਆ ਪੁਰਾਣੇ ਬੁੜੇ ਜਿਹੜੇ ਬਜ਼ੁਰਗ ਜਾਂ ਇੱਥੇ ਸੇਵਾਦਾਰ ਪਹਿਲਾਂ ਆਉਂਦੇ ਸੀ। ਸਭ ਤੋਂ ਪੁਰਾਣਾ ਇੱਥੇ ਹਰਨਾਮ ਸਿੰਘ ਸਰਾਂ ਕਹਿੰਦੇ ਆ, ਸਮਰਾ ਗੋਤ ਦਾ, ਜਿਸ ਨੇ ਜਦੋਂ 1960 ਦੇ ਵਿੱਚ ਮੁਰੱਬਾਬੰਦੀ ਹੋ ਗਈ ਤਾਂ ਇਹ ਜਿਹੜੀ ਸਮਾਧ ਹੈਗੀ ਇਸ ਪਾਸੇ ਦਿਸਦੀ, ਇਹਦਾ ਬਾਰ ਉੱਧਰ ਚੜ੍ਹਦੇ ਕੰਨੀ ਸੀ, ਇਹਨੂੰ ਰਸਤਾ ਕੋਈ ਨਹੀਂ ਸੀ, ਇੱਥੇ ਸਾਰੀ ਝਿੜੀ ਸੀ, ਜੰਗਲ ਸੀਗਾ। ਉੱਥੇ ਉਹ ਬੋਹੜ ਦੀਂਹਦਾ ਹੈ, ਉੱਥੇ ਤਲਾਈ ਹੁੰਦੀ ਸੀ ਲਾਹੌਰੀ ਇੱਟਾਂ ਦੀ, ਪੁਰਾਤਨ ਉਹ ਵੀ। ਇਹ ਫਿਰ ਜਦੋਂ ਮੁਰੱਬਾਬੰਦੀ ਹੋ ਗਈ, ਰਸਤਾ ਨਿਕਲ ਗਿਆ, ਤਾਂ ਫਿਰ ਹਰਨਾਮ ਸਿੰਘ ਨੇ ਮਿਸਤਰੀ ਲਿਆ ਕੇ, ਜੱਗਰ ਸਿੰਘ ਨੂੰ, ਚੰਗਾ ਮਿਸਤਰੀ ਸੀ, ਉਹਨੂੰ ਲਿਆ ਕੇ ਇਹਦਾ ਬਾਰ ਇੱਧਰ ਰਸਤੇ ਕੰਨੀ ਕਰਾ ਕੇ ਇਹਦਾ ਰਸਤਾ ਚਾਲੂ ਕਰਾਤਾ। ਉੱਧਰੋਂ ਇਹਦੀ ਸੇਵਾ ਕਰਾਈ, ਰੰਗ ਰੋਗਨ ਕਲੀ ਕਰਾਈ, ਸਭ ਕੁਛ ਕਰਾਇਆ ਇਹਦਾ।
ਫਿਰ ਇੱਥੇ ਜਿਹੜਾ ਰਸਤਾ ਸਾਫ਼ ਹੋਣ ਕਰਕੇ ਆਮ ਸ਼ਰਧਾਲੂ ਆਉਣ ਲੱਗ ਗਏ। ਅੱਜ ਹੋਰ, ਭਲਕ ਹੋਰ, ਫਿਰ ਇਹ ਵੱਧਦਾ ਵੱਧਦਾ ਗਿਆ, ਸੰਗਤਾਂ ਹੋਰ ਵੱਧਦੀਆਂ ਗਈਆਂ। ਫਿਰ ਇੱਥੇ ਜਿਹੜਾ ਫੌਜੀ ਆਇਆ ਬਾਬਾ ਮੱਘਰ ਸਿੰਘ, ਫੌਜ ਦੇ ਵਿੱਚੋਂ ਉਹ ਪੈਨਸ਼ਨ ਹੋ ਕੇ ਆਇਆ, ਜਦੋਂ ਉਹ ਇੱਥੇ ਆ ਟਿਕਿਆ ਤਾਂ ਇੱਥੇ ਕੁਛ ਵੀ ਬਹੁਤ ਥੋੜ੍ਹਾ ਸੀ, ਕੋਈ ਕਮਰਾ ਸੀ ਦਰਬਾਰ ਵਾਲਾ। ਉਹਨੇ ਬਹੁਤ ਮਿਹਨਤ ਕੀਤੀ, ਬੜਾ ਉਹਨੇ ਇੱਥੇ ਲੋਕਾਂ ਨੂੰ ਪ੍ਰਚਾਰ ਰਾਹੀਂ ਇਹਦੇ ਨਾਲ ਜੋੜਿਆ। ਫਿਰ ਅੱਜ ਹੋਰ ਕਮਰੇ ਪਵਾਤੇ, ਲੰਗਰ ਪਵਾਇਆ, ਦਰਬਾਰ ਪਵਾਇਆ। ਹੁਣ ਇੱਥੇ ਉਹ ਚੜ੍ਹਾਈ ਕਰ ਗਏ ਨੇ।
ਹਾਂਜੀ।
ਹੁਣ ਉਹਨਾਂ ਤੋਂ ਬਾਅਦ ਇੱਥੇ ਸੇਵਾਦਾਰ ਬਾਬਾ ਦੀਵਾਨ ਸਿੰਘ ਜੀ ਨੇ, ਜਿਨ੍ਹਾਂ ਨੇ ਇੱਥੇ ਹੁਣ ਗੁਰਤਾ ਗੱਦੀ ਸੰਭਾਲੀ ਹੈ, ਸੇਵਾ ਸੰਭਾਲ ਕਰ ਰਹੇ ਨੇ। ਇਹ ਹੁਣ ਜੋ ਇੱਥੇ ਕਾਰ ਸੇਵਾ ਚੱਲ ਰਹੀ ਹੈ, ਇੱਧਰ ਵੀ ਰੰਗ ਰੋਗਨ ਦੀ, ਮਮਟੀ ਦੀ, ਡਿਉਢੀ ਦੀ, ਜੋੜੀਆਂ ਦੀ, ਉਹ ਇਹਨਾਂ ਦੇ ਰਾਹੀਂ ਕਰਾਈ ਜਾ ਰਹੀ ਹੈ। ਸੋ ਇੱਥੇ ਹੁਣ ਇਹਨਾਂ ਦੀ ਨਿਮਰਤਾ ਸਦਕਾ ਸੁਬਾਹ ਸ਼ਾਮ ਸੰਗਤਾਂ ਬਹੁਤ ਆਉਂਦੀਆਂ ਨੇ ਅਤੇ ਹੁਣ ਇੱਥੇ ਕੋਈ ਤੋਟ ਨਹੀਂ ਰਹੀ।
ਇਹ ਕਿੰਨਾ ਸਮਾਂ ਹੋ ਗਿਆ ਜੀ ਇਹ ਸਥਾਨ ਨੂੰ ਬਣੇ ਨੂੰ?
ਇਹ 1700 ਈਸਵੀ ਤੋਂ ਉਹ ਕੁਛ ਉੱਪਰ ਬਣਿਆ ਵਾ ਥੋੜ੍ਹੇ ਜਿਹੇ।
ਠੀਕ ਹੈ। ਅਤੇ ਆਪਣੇ ਜੋ ਮੱਘਰ ਸਿੰਘ ਸੀ, ਬਾਬਾ ਮੱਘਰ ਸਿੰਘ ਸੀ, ਉਹਨਾਂ ਨੇ ਕਿੰਨਾ ਸਮਾਂ ਇੱਥੇ ਸੇਵਾ ਕੀਤੀ?
ਉਹ ਇੱਥੇ 1950 ਦੇ ਵਿੱਚ ਹੀ ਆ ਗਏ ਸੀ।
ਠੀਕ ਹੈ।
ਕੇਰਾਂ ਇੱਥੇ 1950 ਦੇ ਵਿੱਚ ਆ ਕੇ ਕੁਛ ਚਿਰ ਸੇਵਾ ਕਰਕੇ ਫਿਰ ਚਲੇ ਗਏ, ਫੌਜ 'ਚ ਭਰਤੀ ਹੋ ਗਏ, ਰਿਟਾਇਰ ਹੋ ਕੇ ਫਿਰ ਇੱਥੇ ਆ ਕੇ ਉਹਨਾਂ ਨੇ ਕਾਫੀ ਸਮਾਂ ਸੇਵਾ ਕੀਤੀ।
ਇੱਥੇ ਸਮਾਗਮ ਕਦੋਂ ਹੁੰਦਾ ਜੀ?
ਸਮਾਗਮ ਇੱਥੇ ਜਾਂ ਤਾਂ ਜ਼ਿਆਦਾ ਵੱਡਾ ਸਮਾਗਮ ਹੁੰਦਾ, ਮਾਲ ਪੂੜਿਆਂ ਦਾ ਜੱਗ ਹੁੰਦਾ ਹੈਗਾ ਜਿਹੜਾ, ਉਹ ਹੁੰਦਾ ਹੈ ਮਾਘੀ 'ਤੇ।
ਠੀਕ ਹੈ।
ਮਾਘ ਦੀ ਜਿਹੜੀ ਸੰਗਰਾਂਦ ਹੈ ਉਹਦੇ 'ਤੇ ਹੁੰਦਾ।
ਠੀਕ ਹੈ।
ਅਤੇ ਸ਼ਹੀਦੀ ਗੁਰਪੁਰਬ ਗੁਰੂ ਅਰਜਨ ਦੇਵ ਜੀ ਦਾ ਉਹ ਮਨਾਇਆ ਜਾਂਦਾ ਹੈ ਅਤੇ ਵਿੱਚ ਦੀ ਹੋਰ ਵੀ ਜਿਹੜੇ ਕੋਈ ਸਮਾਗਮ ਹੈ ਉਹ ਮਨਾਏ ਜਾਂਦੇ ਨੇ। ਅਤੇ ਸਭ ਤੋਂ ਵੱਡੀ ਗੱਲ ਸੇਵਾ ਦੀ, ਲੰਗਰ ਦੀ, ਜੋ ਕਿ ਕਪਾਲ ਮੋਚਨ ਤੀਰਥ ਹੈ, ਉੱਥੇ ਜਾ ਕੇ ਸੰਗਤਾਂ ਨੂੰ ਪ੍ਰੇਰ ਕੇ ਰਸਤਾ ਲਿਜਾ ਕੇ ਅਤੇ 5 ਦਿਨ ਲੰਗਰ ਚਲਾਇਆ ਜਾਂਦਾ ਹੈ। ਸਭ ਤੋਂ ਵੱਡੀ ਸੇਵਾ ਉੱਥੇ ਚੱਲਦੀ ਹੈ।
ਠੀਕ ਹੈ ਜੀ।
ਪੁੱਛਣਗੇ ਜਿਹੜਾ।
ਹੁਣ ਤੁਹਾਡੀ ਅਸੀਂ ਗੱਲ ਗੁਰਦੁਆਰਾ ਨਾਨੂਆਣਾ ਸਾਹਿਬ ਦੇ ਮੁੱਖ ਸੇਵਾਦਾਰ ਬਾਬਾ ਦੀਵਾਨ ਸਿੰਘ ਜੀ ਨਾਲ ਗੱਲ ਕਰਵਾ ਰਹੇ ਹਾਂ। ਹਾਂਜੀ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤੋਂ ਸਵਾ ਕੁ ਸਾਲ ਪਹਿਲਾਂ ਬਾਬਾ ਮੱਘਰ ਸਿੰਘ ਇੱਥੇ ਸੇਵਾ ਕਰਦੇ ਸੀਗੇ। ਉਹ ਵੀ ਪਿੰਡ ਦੇ ਜੰਮਪਲ ਹੀ ਸੀਗੇ। ਪਹਿਲਾਂ ਫੌਜ 'ਚ ਰਹੇ, ਫਿਰ ਫੌਜ 'ਚੋਂ ਆ ਕੇ ਇੱਥੇ ਕੋਈ 50 ਸਾਲ ਦੇ ਲਗਭਗ ਉਹਨਾਂ ਨੇ ਸੇਵਾ ਕੀਤੀ। ਉਹਨਾਂ ਕੋਲ ਵੀ ਮੈਂ ਬਹੁਤ ਚਿਰ ਦਾ ਪਹਿਲਾਂ ਆਉਂਦਾ ਸੀਗਾ।
ਕੋਈ 30-35 ਸਾਲ ਤੋਂ, 30 ਸਾਲ ਦੇ ਲਗਭਗ ਆਉਂਦੇ ਜਾਂਦੇ ਰਹਿੰਦੇ ਸੀਗੇ। ਹੌਲੀ ਹੌਲੀ ਸਾਡੀ ਲਿਹਾਜ਼ ਪੈਂਦੀ ਰਹੀ ਵਧੀਆ। ਹੁਣ ਫਿਰ ਜਦੋਂ ਕੋਈ ਹੋਰ ਹੈ ਨਹੀਂ ਸੀਗਾ, ਉਹਨਾਂ ਨੇ ਫਿਰ ਢਿੱਲੇ ਹੋ ਗਏ ਬਹੁਤ ਜ਼ਿਆਦਾ, ਫਿਰ ਮੈਨੂੰ ਪੱਗ ਦੇ ਤੀ। 3 ਕੁ ਸਾਲ ਹੋ ਗਏ। ਉਹ ਤੋਂ ਬਾਅਦ ਫਿਰ ਮੈਂ ਵਗ ਗਿਆ ਸੀਗਾ। ਉਹ ਤੋਂ ਬਾਅਦ ਜਾ ਕੇ ਫਿਰ ਮੈਨੂੰ ਸੱਦ ਲਿਆ ਉਹਨਾਂ ਨੇ ਜਦੋਂ ਜ਼ਿਆਦਾ ਢਿੱਲੇ ਹੋ ਗਏ। ਉਹ ਤੋਂ ਬਾਅਦ ਫਿਰ ਉਹ 4-5 ਦਿਨਾਂ 'ਚ, 10 ਕੁ ਦਿਨਾਂ 'ਚ ਉਹ ਚੜ੍ਹਾਈ ਕਰ ਗਏ। ਹੁਣ ਉਹ ਤੋਂ ਬਾਅਦ ਮੈਂ ਕਿ ਅਸੀਂ ਸੇਵਾ ਸੰਭਾਲ ਕਰ ਰਹੇ ਹਾਂ। ਅੱਜ ਤੋਂ ਬਾਅਦ ਪਿੰਡ ਦੇ ਨੌਜਵਾਨਾਂ ਨੂੰ ਕਹਿੰਦੇ ਹਾਂ ਵੀ ਭਾਈ ਆਇਆ ਕਰੋ, ਸਾਰੇ ਸੇਵਾ ਕਰਿਆ ਕਰੋ। ਪੰਚਾਇਤ ਨੂੰ, ਸਾਰੇ ਨਗਰ ਨੂੰ ਆਉਂਦਾ ਹੀ ਬਹੁਤ ਆ, ਨਗਰ ਸਾਰਾ ਆਉਣ ਲੱਗ ਗਿਆ, ਬਹੁਤ ਆਉਂਦੇ ਆ ਜੀ। ਅਤੇ ਹੋਰ ਵੀ ਸਾਡੀ ਬੇਨਤੀ ਹੈ ਵੀ ਜ਼ਰੂਰ ਆਇਆ ਕਰੋ। ਜਿੰਨੇ ਵੀ ਨਵੇਂ ਬੱਚੇ ਹੈਗੇ ਸਾਰੇ ਬਹੁਤ ਆਉਂਦੇ ਆ, ਹੋਰ ਵੀ ਆਇਆ ਕਰਨਗੇ ਤੇ ਆਇਆ ਕਰੋ ਲਾਜ਼ਮੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।